ਨੈਣ ਨਾ ਦੇਖੈ ਸਾਥ ਸੇ ਨੈਣ ਬਿਹਾਲਿਆ, ਕੰਨ ਨਾ ਸੁਣਈ ਨਾਦ ਕਰਨ ਮੁੰਦ ਘਾਲਿਆ। ਰਸ ਨਾ ਜਪੈ ਨਾ ਨਾਮ ਤਿਲ ਤਿਲ ਕਰੇ ਕਟੀਐ। ਹਰ ਹਾ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਪੰਕਜ ਪਾਤੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਜਾਈ ਬਿਸਰਤੇ ਸੌਂਫਿਆ। ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ, ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੇ ਸਾਠ। ਧਾਵੋਂ ਦਸਾਂ ਨੇਕ ਪਰੇ ਪ੍ਰਭ ਕਾਰਣੇ, ਪੰਚ ਸਤਾਵੈ ਦੂਤ ਕਾਬਨ ਬਿੱਦ ਮਾਰਣੇ। ਤੀਖਣ ਬਾਣ ਚਲਾਏ ਰਾਮ ਪ੍ਰਭ ਧਿਆਈਐ, ਹਰ ਹਾ ਮਹਾ ਬਿਖਾਦੀ ਘਾਤ ਪੂਰਨ ਗੁਰੋਂ ਪਾਈਐ। ਸਤਿਗੁਰ ਕੀਨੀ ਦਾਤ ਮੂਲ ਨਾਨਕ ਖੁਟਈ, ਖਾਵੋ ਪੁੰਚੋ ਸਭ ਗੁਰਮੁਖੇ ਛੁਟਾਈ। ਅੰਮ੍ਰਿਤ ਨਾਮ ਨਿਦਾਨ ਦਿੱਤਾ ਤੁਸ ਹਰ, ਨਾਨਕ ਸਦਾ ਰਾਧੇ ਕਦੇ ਨਾ ਜਾਹੇ ਮਰ।